ਪਿੰਡ ਸੰਗੋਵਾਲ, ਰੇਸ਼ਮ ਲਾਲ ਤੇਜਿੰਦਰ ਕੁਮਾਰ, ਤਹਿਸੀਲ ਫਿਲੌਰ। ਤੁਸੀਂ ਬੰਨ ਦ੍ਰਿਸ਼ ਜਿਹੜੇ ਦੇਖ ਰਹੇ ਹੋ, ਇਹ ਸਤਲੁਜ ਦਰਿਆ ਦੇ ਨੇ ਤੇ ਸਤਲੁਜ ਦਰਿਆ ਤੇ ਪਿੰਡ ਸੰਗੋਵਾਲ ਦੇ ਇਹ ਬਿਲਕੁਲ ਸਾਹਮਣੇ ਦਾ ਇਹ ਦ੍ਰਿਸ਼ ਆ, ਜਿਹਦੇ ਵਿੱਚ ਤੁਸੀਂ ਦੇਖੋ ਕਿ ਪਾਣੀ ਦਾ ਪ੍ਰੈਸ਼ਰ ਇਸ ਵੇਲੇ ਇੰਨਾ ਆ ਕਿ ਇਹ ਤੁਸੀਂ ਦੇਖ ਰਹੇ ਹੋ ਜਿਹੜਾ ਫਿਲੌਰ ਵਾਲੀ ਸਾਈਡ ਤੋਂ ਪਾਣੀ ਆ ਰਿਹਾ ਤੇ ਪਾਣੀ ਬਹੁਤ ਜ਼ਿਆਦਾ ਤੇਜ਼ ਤੇ ਪ੍ਰੈਸ਼ਰ ਦੇ ਨਾਲ ਆ ਰਿਹਾ ਆ। ਜਿਹੜਾ ਇੱਕ ਰੈਂਪ ਲੱਗਾ ਹੋਇਆ ਸੀ, ਰੋਕ ਲੱਗੀ ਹੋਈ ਸੀ, ਇਹ ਰੋਕ ਨੂੰ ਲਗਭਗ 100 ਮੀਟਰ ਤੱਕ ਇਹ ਹੜ੍ਹਾ ਕੇ ਲੈ ਗਿਆ। ਇਸੇ ਹੀ ਰੋਕ ਨਾਲ, ਇਸੇ ਰੋਕ ਦੇ ਨਾਲ ਇਹ ਬੰਨ੍ਹ ਜਿਹੜਾ ਖੜ੍ਹਾ ਹੋਇਆ ਆ, ਇਹ ਬੰਨ੍ਹ ਜਿਹੜਾ ਹਜੇ ਤੱਕ ਸੁਰੱਖਿਅਤ ਆ, ਪਰ ਇਹ ਓਨਾ ਚਿਰ ਹੀ ਸੁਰੱਖਿਆ ਆ ਜਿੰਨਾ ਚਿਰ ਆਹ ਜਿਹੜੀ ਅਸੀਂ ਰੈਂਪ ਤੇ ਖੜ੍ਹੇ ਆ, ਜਿੱਥੇ ਨੌਜਵਾਨ ਸਵੇਰ ਦੇ ਭੁੱਖ ਨੰਨਾ ਭਾਣੇ ਸਵੇਰੇ 5 ਵਜੇ ਦੇ ਜਿਹੜੇ ਇਹਨੂੰ ਬਚਾਉਣ ਦਾ ਯਤਨ ਕਰ ਰਹੇ ਨੇ, ਦਰਖਤ ਵੱਢ ਵੱਢ ਕੇ ਨਾਲ ਲਾ ਰਹੇ ਨੇ, ਤਾਰਾਂ ਦੇ ਨਾਲ ਬੰਨ੍ਹ ਰਹੇ ਨੇ, ਬੋਰਿਆਂ ਨਾਲ ਮਿੱਟੀ ਪਾ ਰਹੇ ਨੇ ਤੇ ਜਿਹੜਾ ਰਾਤ ਕਾਰਜ ਆ ਬਚਾਓ ਤੇ ਕਾਰਜ ਨੌਜਵਾਨ ਲੱਗੇ ਹੋਏ ਨੇ, ਪਰ ਪਾਣੀ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਆ ਕਿ ਜਿਹੜੀ ਵੀ ਚੀਜ਼ ਮੂਹਰੇ ਆਉਂਦੀ ਆ ਪਾਣੀ ਉਹਨੂੰ ਹੜ੍ਹਾ ਕੇ ਅੱਗੇ ਲੈ ਕੇ ਜਾ ਰਿਹਾ ਏ। ਫਿਲੌਰ ਸਾਈਡ ਤੋਂ ਪਾਣੀ ਸਤਲੁਜ ਦਰਿਆ ਦੇ ਵਿੱਚ ਭਾਵੇਂ ਕਿ ਹਜੇ ਲੈਵਲ ਪਾਣੀ ਦਾ ਨੀਵਾਂ ਆ, ਪਰ ਪਾਣੀ ਦੀ ਰਫ਼ਤਾਰ ਬਹੁਤ ਹੱਦ ਤੋਂ ਵੱਧ ਆ। ਨੌਜਵਾਨ ਬਚਾਉਣ ਦਾ ਯਤਨ ਕਰ ਰਹੇ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਜੇ ਠੋਕਰ ਵੱਜੀ ਰਹਿੰਦੀ ਆ। ਇਹ ਠੋਕਰ ਲਗਭਗ 100 ਮੀਟਰ ਰਹਿ ਗਈ ਹੈ, ਜੋ 150 ਮੀਟਰ ਤੱਕ ਇਹ ਰੋਕ ਸੀ ਜਿਹੜੀ ਕਿ ਇਸ ਵੱਧਦੇ ਪਾਣੀ ਦੇ ਪ੍ਰੈਸ਼ਰ ਨੂੰ ਬਚਾਉਂਦੀ ਆ ਤੇ ਜੋ ਕਿ ਹਜੇ ਤੱਕ ਸੁਰੱਖਿਅਤ ਹੈ। ਇਸ ਮੌਕੇ MLA Inderjit Kaur Mann, Nakodar SDM madam, ਨਾਇਬ ਤਹਿਸੀਲਦਾਰ, DSP Phillaur, drain ਵਿਭਾਗ, SHO Bilga, ਨਗਰ ਕੌਂਸਲ ਬਿਲਗਾ ਦੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਅਤੇ ਹੋਰ ਕਾਫੀ ਅਫਸਰ ਸਾਹਿਬਾਨ ਹਾਜ਼ਰ ਸਨ। ਇਸ ਮੌਕੇ MLA Inderjit Kaur Mann ਦੀ ਕਿਸਾਨ ਆਗੂਆਂ ਨਾਲ ਤਿੱਖੀ ਬਹਿਸ ਵੀ ਹੋਈ। ਆਓ ਸੁਣਦੇ ਹਾਂ ਕੀ ਕਹਿਣਾ ਸੀ ਕਿਸਾਨਾਂ ਆਗੂਆਂ ਤੇ MLA Inderjit Kaur Mann ਦਾ।
ਜਿਹੜੀ ਇਸ ਵੇਲੇ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੈ। ਪਾਣੀ ਜਿਹੜਾ ਦਰਿਆ ਦਾ ਕੋਈ ਐਡੀ ਵੱਡੀ ਗੱਲ ਨਹੀਂ ਹੈ, ਠੀਕ ਠਾਕ ਚੱਲ ਰਿਹਾ। ਵਹਾਅ ਤੇਜ਼ ਆ, ਲੇਕਿਨ ਕੰਢਿਆਂ ਤੋਂ ਬਹੁਤ ਦੂਰ ਆ ਔਰ ਠੀਕ ਠਾਕ ਚੱਲ ਰਿਹਾ। ਇੱਕ ਥੋੜ੍ਹਾ ਜਿਹਾ ਨੁਕਸਾਨ ਜਿਹੜਾ ਸਿਰਫ ਇੱਕ ਨੋਚ ਦਾ ਆ, ਜਿਹਦੇ ਕਰਕੇ ਗਲਤਫਹਿਮੀਆਂ ਪੈਦਾ ਕੀਤੀਆਂ ਜਾ ਰਹੀਆਂ, ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਬੰਨ੍ਹ ਟੁੱਟ ਚੱਲਿਆ, ਬੰਨ੍ਹ ਟੁੱਟ ਚੱਲਿਆ। ਐਸੀ ਕੋਈ ਗੱਲ ਨਹੀਂ ਹੈ। ਸਭ ਠੀਕ ਠਾਕ ਹੈ ਔਰ ਸਾਰੇ ਹੀ ਹਲਕੇ ਦੇ ਜਿਹੜੇ ਇਸ ਏਰੀਆ ਦੇ ਸਾਰੇ ਨੌਜਵਾਨ ਜਿਹੜੇ ਆ, ਉਹ ਵੱਡੀ ਪੱਧਰ ਤੇ ਉਸ ਨੋਚ ਨੂੰ ਸੇਫ ਰੱਖਣ ਦੇ ਵਿੱਚ ਲੱਗੇ ਹੋਏ ਆ ਔਰ ਉਹ ਕਾਮਯਾਬ ਵੀ ਹੋਣਗੇ ਔਰ ਠੀਕ ਚੱਲ ਰਿਹਾ ਸਾਰਾ, ਐਸੀ ਕੋਈ ਗੱਲ ਨਹੀਂ ਹੈ ਪੈਨਿਕ ਵਾਲੀ।
ਇਹਨਾਂ ਦੇ ਨਾਲ ਸਵੇਰ ਤੋਂ ਚੱਲ ਰਿਹਾ, ਕਿਤੇ ਬੰਨ੍ਹ ਟੁੱਟ ਗਿਆ, ਕਿਹੋ ਜਿਹੇ ਤੁਹਾਡੇ ਪ੍ਰਬੰਧ?
ਬਿਲਕੁਲ ਇਹ ਅਫਵਾਹਾਂ ਨੇ, ਬਿਲਕੁਲ ਕੋਈ ਬੰਨ੍ਹ ਨਹੀਂ ਟੁੱਟਿਆ, ਕਿਉਂਕਿ ਬੰਨ੍ਹ ਬਹੁਤ ਮਜ਼ਬੂਤ ਹੈ ਸਾਡਾ। ਇਹ ਪਿਛਲੇ 2 ਸਾਲ ਤੋਂ, 1.5 ਸਾਲ ਤੋਂ ਲਗਾਤਾਰ ਇੱਥੇ ਕੰਮ ਚੱਲ ਰਿਹਾ, ਇਹਨੂੰ ਉੱਚਾ ਕਰਨ ਦਾ ਵੀ, ਅੰਦਰਲੇ ਪਾਸੇ ਪੱਥਰ ਲਾਉਣ ਦਾ ਵੀ, ਔਰ ਇਸ ਕਰਕੇ ਬੰਨ੍ਹ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਸਾਰਾ ਠੀਕ ਠਾਕ। ਸਿਰਫ ਇੱਕ ਨੋਚ ਜ਼ਰੂਰ ਹਿੱਲੀ ਆ। ਉਹ ਨੋਚ ਜਿਹੜੀ ਪੁਰਾਣੀ ਬਣੀ ਹੋਈ ਸੀ, ਉਹ ਅੰਦਰੋਂ ਤੇਜ਼ ਪਾਣੀ ਦੇ ਵਹਾਅ ਦੇ ਨਾਲ ਜਿਹੜੀ ਹਿੱਲ ਕੇ ਉਹ ਹਿੱਲੀ ਆ, ਉਹਦੇ ਤੇ ਕੰਮ ਚੱਲ ਰਿਹਾ। ਅਦਰਵਾਈਜ਼ ਬਾਕੀ ਜਿਹੜਾ ਬੰਨ੍ਹ ਹੈ ਪੂਰਾ ਮਜ਼ਬੂਤ ਹੈ, ਸੇਫ ਹੈ, ਕਿਤੇ ਕੋਈ ਦਿੱਕਤ ਨਹੀਂ ਹੈ।
ਕੋਈ, ਮੈਂ ਨਹੀਂ ਜਵਾਬ। ਇੱਕ ਮਿੰਟ ਜੀ, ਇੱਕ ਮਿੰਟ।
ਨਹੀਂ, ਨਹੀਂ, ਇੱਕੋ ਹੀ ਹੈ ਜੀ।
ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ। ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ। ਨੰਬਰ 1, ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ। ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ, ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਆ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਣੇ ਹੋ ਨਾ, ਤੁਸੀਂ ਨੋ ਨੋ ਨੋ, ਤੁਸੀਂ ਉਦੋਂ ਆਉਣੇ ਹੋ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਹੈ ਇਹ ਵੀ। ਨਹੀਂ ਨਹੀਂ, ਤੇ ਮੈਡਮ ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਬਿਲਕੁਲ ਨਹੀਂ, ਨਾ ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਫਿਰ ਆ ਆਫਤ ਨਹੀਂ ਹੋਣੀ ਸੀ, ਫਿਰ ਆਫਤ ਨਹੀਂ ਹੋਣੀ ਸੀ।
ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੁਸੀਂ ਕੀ ਕਰਨਾ ਹੈ?
ਤੇ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ।
ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਇਹ ਸਰਕਾਰ ਦਾ ਕੰਮ ਹੈ। ਕੀ ਕਰ ਰਹੇ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ?
ਸਾਰੇ ਦਾ ਢਾਹ ਲੱਗੀ ਆ ਇੱਥੇ, ਸਾਰੇ ਬੰਨ ਟੁੱਟੇ ਪਏ ਆ।
ਚਲੋ ਤੁਸੀਂ ਜਾ ਕੇ ਨਾ ਆਪਣੀਆਂ ਰੋਟੀਆਂ ਸੇਕੋ।
ਕੀ ਕਰ ਰਹੇ ਤੁਸੀਂ?
ਨਿਕਲੋ ਨਿਕਲੋ ਇੱਥੋਂ, ਬਹੁਤ ਹੋ ਗਿਆ, ਚਲੋ ਚਲੋ, ਹੋ ਗਿਆ ਤੁਹਾਡਾ, ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਕੀ ਕਰ ਰਹੇ ਤੁਸੀਂ? ਕੀ ਕਰ ਰਹੇ ਤੁਸੀਂ? ਕੀ ਕਰ ਰਹੇ ਤੁਸੀਂ? ਕੁਝ ਨਹੀਂ ਕਰ ਰਹੇ ਤੁਸੀਂ। ਕੀ ਕਰ ਰਹੇ ਤੁਸੀਂ? ਕੀ ਕਰ ਰਹੇ ਤੁਸੀਂ?
ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕੁਝ ਨਹੀਂ ਕਰ ਰਹੇ ਤੁਸੀਂ, ਕੁਝ ਨਹੀਂ ਕਰ ਰਹੇ।
ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ।
ਨਹੀਂ, ਇੱਕ ਆ ਸੁਣ ਲਓ, ਆ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਨਹੀਂ, ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ।
ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ।
ਨਹੀਂ ਨਹੀਂ, ਕੀ ਅਸੀਂ ਰੋਟੀਆਂ ਨਹੀਂ ਸੇਕਣਾ, ਇਹ ਸਾਡੀ ਪਬਲਿਕ ਆ, ਇਹ ਮੇਰੀ ਦੇਖੋ, ਅੱਜ
ਨਿਕਲੋ, ਚਲੋ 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 ਚਲੋ।
ਜੀ।
ਜਿੰਨੇ ਵੀ ਸਰਕਾਰ ਦੇ ਨੁਮਾਇੰਦੇ, ਚਾਹੇ ਕੋਈ ਐਮਐਲਏ, ਚਾਹੇ ਕੋਈ ਸਰਕਾਰੀ ਅਫਸਰ, ਸਾਰੇ ਅੱਜ ਇੱਥੇ ਢਾਹ ਲੱਗੀ ਆ, ਗੱਡੀਆਂ ਲੈ ਕੇ ਇੱਥੇ ਆਉਂਦੇ ਆ।
ਠੀਕ ਹੈ, ਠੀਕ ਹੈ ਜੀ।
ਔਰ ਜਿਹੜੀ ਇਹ ਢਾਹ ਆ, ਕੱਲ ਪਾਣੀ ਇੱਥੇ ਆਇਆ ਜ਼ਿਆਦੇ।
ਜੀ
ਚਲੋ ਪਹਿਲਾਂ ਨਹੀਂ, ਕੱਲ ਤੋਂ ਪਹਿਲਾਂ ਇਹ ਜਿਹੜਾ ਮੇਨਟੇਨੈਂਸ ਕੰਮ ਦਾ ਕੰਮ ਆ, ਇਹ ਸਰਕਾਰ ਦਾ ਕੰਮ ਆ, ਆਮ ਲੋਕਾਂ ਦਾ ਕੰਮ ਨਹੀਂ।
ਜੀ, ਠੀਕ ਹੈ।
ਪ੍ਰਧਾਨ ਜੀ, ਤੁਸੀਂ ਦੋ ਜਥੇਬੰਦੀਆਂ ਦੇ ਇੱਥੇ ਸੀਨੀਅਰ ਲੀਡਰ ਆਗੂ ਖੜੇ ਆ, ਤੁਸੀਂ ਸਰਕਾਰ ਨੂੰ ਕੀ ਸਵਾਲ ਪੁੱਛਿਆ ਬੀਬੀ ਨੂੰ ਇੱਥੇ ਆਈ ਨੂੰ?
ਇੱਕ ਮਿੰਟ ਜੀ, ਇੱਕ ਮਿੰਟ, ਇੱਧਰ ਮੇਰਾ ਕੰਮ ਨਿਬੜ ਲੈਣ ਦਿਓ, ਮੇਰਾ ਆਪਣਾ ਕੰਮ ਨਿਬੜ ਲੈਣ ਦਿਓ ਜੀ, ਫੇਰ ਤੁਸੀਂ ਕਰਿਓ। ਹਾਂ ਜੀ, ਕਰੋ ਗੱਲ
ਇਹ ਜਿਹੜੇ ਆਮ ਲੋਕ ਆ, ਇਹ ਸਿਰਫ ਆਪਣੇ ਨੁਕਸਾਨ ਤੋਂ ਡਰਦੇ ਇੱਥੇ ਸਾਰੇ ਲੱਗੇ ਹੋਆ।
ਜੀ।
ਇੱਥੇ ਅੱਜ ਦੇ ਕੋਈ ਇਹਨਾਂ ਦੀ ਸਰਕਾਰੀ ਸਿਰਫ ਇੱਕ ਮਸ਼ੀਨਰੀ ਆ, ਉਹ ਵੀ ਬੈਲਗੇ ਤੋਂ ਆਈ ਆ, ਫੋਕਲੈਨ ਉਹ ਵੀ ਪ੍ਰਾਈਵੇਟ ਆ।
ਠੀਕ ਹੈ, ਠੀਕ ਹੈ।
ਜਿਹੜੀਆਂ ਦੂਜੀਆਂ ਟਰਾਲੀਆਂ ਸਾਡੀਆਂ ਕਿਸਾਨਾਂ ਦੀਆਂ ਆ ਰਹੀਆਂ, ਦੱਸੋ ਸਰਕਾਰ ਇੱਥੇ ਕੀ ਕਰ ਰਹੀ ਆ?
ਅਮਰੀਕ ਸਿੰਘ ਜੀ, ਤੁਸੀਂ ਇੱਕ ਮਿੰਟ, ਮੇਰਾ ਸਵਾਲ ਆ ਤੁਹਾਨੂੰ, ਮੇਰਾ ਸਵਾਲ ਆ।
ਔਰ ਸਾਨੂੰ ਨਹੀਂ ਨਹੀਂ, ਸਾਨੂੰ ਮੈਡਮ ਜੀ ਨੇ ਕਿਹਾ, ਸਾਨੂੰ ਮੈਡਮ ਜੀ ਨੇ ਕਿਹਾ ਵੀ ਤੁਸੀਂ ਰੋਟੀਆਂ ਸੇਕਣ, ਅਸੀਂ ਸਿਆਸੀ ਥੋੜ੍ਹਾ, ਅਸੀਂ ਰੋਟੀਆਂ, ਅਸੀਂ ਤਾਂ ਕਿਸਾਨਾਂ ਦੇ ਨੁਮਾਇੰਦੇ ਆ।
ਹਾਂ ਜੀ।
ਅਸੀਂ ਕਿਹੜੇ ਵੋਟਾਂ ਲੈਣੀਆਂ?
ਅਸੀਂ ਕਿਹੜਾ ਇੱਥੇ ਵੋਟਾਂ ਲੈਣੀਆਂ ਕਿਸੇ ਤੋਂ? ਉਹ ਰੋਟੀਆਂ ਸੇਕਦੇ ਨੇ ਜਿਹਨੀ ਵੋਟਾਂ ਲੈਣੀਆਂ ਹੋਣ। ਅਸੀਂ ਵੋਟਾਂ, ਅਸੀਂ ਕਿਸਾਨਾਂ ਦੇ ਹਰ ਟਾਈਮ ਮੌਕੇ ਤੇ ਖੜਦੇ ਆ। ਜਦੋਂ ਵੀ ਕੋਈ ਗੱਲ ਹੁੰਦੀ ਆ, ਅਸੀਂ ਕਿਸਾਨਾਂ ਦੇ, ਕਿੰਨਾ ਕਿਸਾਨ ਖੜਾ, ਇੱਕ ਵੀ ਕਿਸਾਨ ਕਦੇ ਵੀ ਅਸੀਂ ਕਦੇ ਉਹਨਾਂ ਦੇ ਨਾਲ ਨਹੀਂ ਖੜੇ ਹੋਏ। ਅਸੀਂ ਉਹ ਇਨਸਾਨ ਨਹੀਂ ਹੈਗੇ ਵੀ ਜਦੋਂ ਉਹ ਇਹਨਾਂ ਦੀ ਜੇਸੀਬੀ ਮਸ਼ੀਨ ਚੱਲਦੀ ਆ ਪ੍ਰਾਈਵੇਟ ਆਪਣੀ।
ਇਹ ਸਾਡੇ ਪ੍ਰਧਾਨ ਦੀ ਜੇਸੀਬੀ ਮਸ਼ੀਨ ਚੱਲਦੀ ਹੈ ਜੀ ਅੱਛਾ ਜੀ ਪ੍ਰਧਾਨ ਜੀ, ਮੇਰਾ ਤੁਹਾਨੂੰ ਸਵਾਲ ਆ, ਉਹ ਕਹਿੰਦੇ ਸਾਡਾ 1 ਸਾਲ ਤੋਂ ਕੰਮ ਚੱਲਦਾ, ਤੁਸੀਂ ਕਹਿੰਦੇ 1 ਸਾਲ 'ਚ ਗੇੜਾ ਮਾਰ ਕੇ ਨਿਗਰਾਨੀ ਕੀਤੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ
ਦੱਸੋ ਸਰਕਾਰ ਦੇ ਇੱਥੇ ਕੀ ਆ?
ਆ ਬੰਦੇ ਇੱਥੇ ਹੀ ਆ ਸਾਡੇ।
ਹੋ?
ਇੱਕ ਸਾਲ ਤੋਂ ਅਗਰ ਜੇ ਕੰਮ ਚੱਲਦਾ ਹੁੰਦਾ, ਅਸ਼ਰ ਨਾ ਹੁੰਦਾ। ਜੇ ਇੱਕ ਸਾਲ ਤੋਂ ਕੰਮ ਹੁੰਦਾ, ਆਹ ਹਸ਼ਰ ਨਾ ਹੁੰਦਾ।
ਉਹਨਾਂ ਨੇ ਕਿਹਾ ਵੀ ਮੈਂ 5 ਕਰੋੜ ਦੀ ਗ੍ਰਾਂਟ ਇੱਥੇ ਲਵਾਤੀ, ਤੁਸੀਂ
ਕਿੱਥੇ ਲੱਗੀ ਆ? ਦੱਸੋ ਸਾਨੂੰ, ਦੱਸੋ ਵੀ ਇਲਾਕੇ ਦੇ ਲੋਕ ਸਾਰੇ ਪੁੱਛੋ ਪੁੱਛੋ ਜੀ, ਪੁੱਛੋ ਜੀ, ਪੁੱਛੋ 5 ਕਰੋੜ ਦੱਸੋ ਕਿੱਥੇ ਲੱਗੀ
ਨਹੀਂ ਲੱਗੀ ਜੀ, ਨਹੀਂ ਲੱਗੀ, ਨਹੀਂ ਲੱਗੀ, ਕਿਤੇ ਨਹੀਂ ਲੱਗੀ। ਅਸੀਂ ਰਾਤ ਦੇ ਲੱਗੇ ਆ ਯਾਰ, ਅਸੀਂ ਰਾਤ ਦੇ ਲੱਗੇ ਆ ਮਿੱਟੀ ਤੋਂ।
ਕਿੱਥੇ 5 ਕਰੋੜ ਦੀ ਗ੍ਰਾਂਟ ਲੱਗੀ? ਦੱਸੋ।
ਤੇਰਾ ਪਿੰਡ ਕਿਹੜਾ ਬਈ?
ਪਿੰਡ ਸੰਗੋਵਾਲ ਹੈ ਜੀ।
ਇੱਥੇ ਕੋਈ ਗ੍ਰਾਂਟ ਨਹੀਂ ਲੱਗੀ?
ਕੋਈ ਗ੍ਰਾਂਟ ਨਹੀਂ ਲੱਗੀ। 1.5 ਸਾਲ ਤੋਂ ਕੰਮ ਚੱਲ ਰਿਹਾ ਜੀ, 1.5 ਸਾਲ ਤੋਂ ਕੰਮ ਚੱਲਿਆ ਹੁੰਦਾ, ਅੱਜ ਸਾਨੂੰ ਆਹ ਦਿਨ ਦੇਖਣੇ ਪੈਂਦੇ।
ਠੀਕ ਆ। ਜਿਹੜਾ ਹੁਣ ਮੰਨ ਲਓ ਦਰਿਆ ਦੇ ਹਾਲਾਤ ਆ, 1 ਲੱਖ ਕਿਊਸਕ ਪਾਣੀ ਆਇਆ, ਅਗਰ ਇੱਥੇ 2 ਲੱਖ ਕਿਊਸਕ ਪਾਣੀ ਆ ਜਾਵੇ, ਤੁਹਾਡੀ ਸਰਕਾਰ ਹੋਵੇ, ਫੇਰ ਤੁਹਾਡਾ ਕਿਹੋ ਜਿਹਾ ਪ੍ਰਬੰਧ ਹੋਊਗਾ?
ਦੇਖੋ, ਜੇ ਸਰਕਾਰ ਕੋਈ ਵੀ ਹੋਵੇ, ਚਾਹੇ ਕਿਸੇ ਜਿਹੜੀ ਸਰਕਾਰ ਸਾਡੀ ਹੋਵੇ, ਮੈਂ ਤਾਂ ਮੈਡਮ ਨੂੰ ਕਿਹਾ ਸੀ ਪਿਛਲੀਆਂ ਸਰਕਾਰਾਂ ਦਾ ਵੀ ਇਹੀ ਕੰਮ ਰਿਹਾ, ਤੁਹਾਡਾ ਵੀ ਇਹ ਜਿਹੜਾ ਕੰਮ ਹੁੰਦਾ।
ਜੀ।
ਹੁਣ ਸਾਡਾ ਇੱਕ ਮਕਾਨ ਆ, ਉਹ ਸਾਨੂੰ ਪਤਾ ਹੁੰਦਾ ਵੀ 6 ਮਹੀਨੇ ਜਦੋਂ ਬਰਸਾਤ ਆਉਂਦੀ ਅਸੀਂ ਉਹਦੀ ਰਿਪੇਅਰ ਕਰਨੀ ਹੁੰਦੀ ਆ, ਉਹਦੀਆਂ ਕੋਈ ਤੀੜਾਂ ਸੀ, ਉਹਦੇ ਵਿੱਚ ਸੀਮਿੰਟ ਭਰਨਾ ਹੁੰਦਾ। ਇਹ ਰਿਪੇਅਰ ਕਿਉਂ ਨਹੀਂ ਹੋਈ? ਤਾਂ ਸਾਨੂੰ ਆਪਦੇ ਲੋਕ ਕਹਿੰਦੇ ਆ ਵੀ ਪਾਣੀ
ਅਮਰੀਕ ਸਿੰਘ ਜੀ, ਇੱਕ ਤੁਹਾਨੂੰ ਸਿਆਸੀ ਸਵਾਲ ਕਰ ਲੈਂਦੇ ਆ।
ਹਾਂਜੀ
ਬਲਬੀਰ ਸਿੰਘ ਰਾਜੇਵਾਲ ਵੀ ਤੁਹਾਡੇ ਨਾਲ ਦੀ ਧਿਰ ਆ, ਉਹ ਵੋਟਾਂ 'ਚ ਖੜੀ ਸੀ, ਉਹਨਾਂ ਨੂੰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ?
ਹਾਂਜੀ,
ਉਹਨਾਂ ਦੀ ਸਰਕਾਰ ਕਿਉਂ ਨਹੀਂ ਬਣਾਈ?
ਕੀ ਰਾਜੇਵਾਲ ਸਰਕਾਰ ਦੀ ਕਿਉਂ?
ਹਾਂ,
ਅਸੀਂ ਜਿਹੜੇ ਜਥੇਬੰਦੀਆਂ ਵਾਲੇ ਆ, ਅਸੀਂ ਵੋਟਾਂ 'ਚ ਨਹੀਂ ਲੜ ਸਕਦੇ। ਅਸੀਂ ਇੱਕ ਪ੍ਰੈਸ਼ਰ ਗਰੁੱਪ ਹੁੰਦਾ ਸਾਡਾ, ਅਸੀਂ ਪ੍ਰੈਸ਼ਰ ਸਰਕਾਰ ਤੇ ਪ੍ਰੈਸ਼ਰ ਪਾਉਣਾ ਹੁੰਦਾ, ਨਾ ਕਿ ਸਰਕਾਰ ਜਾ ਕੇ ਆਹੀ ਕੰਮ ਕਰਨੇ ਹੁੰਦੇ ਆ।
ਬਲਬੀਰ ਸਿੰਘ ਰਾਜੇਵਾਲ ਵੀ ਇਹੀ ਗੱਲ ਕਹਿੰਦਾ। ਮੈਂ ਕਹਿੰਦਾ ਵੀ ਬਲਬੀਰ ਸਿੰਘ ਰਾਜੇਵਾਲ ਕਿਸਾਨ ਆਗੂ ਆ, ਉਹਨੂੰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ?
ਇਹਦਾ ਮੈਂ ਜਵਾਬ ਦੇਣਾ।
ਦਿਓ ਜੀ। ਨਹੀਂ, ਉਹਨਾਂ ਨੂੰ ਦੇਣ ਦਿਓ, ਜਾਂ ਤੁਹਾਡੀ ਵਾਰੀ ਬਾਅਦ ਚ ਲਾਣਾ।
ਕੋਈ ਗੱਲ ਨਹੀਂ, ਮੇਰੀ
ਹਾਂ, ਹਾਂਜੀ।
ਦੇਖੋ, ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਲੋਕਾਂ ਦੀ ਮਰਜ਼ੀ ਆ। ਜਿਹੜੀਆਂ ਜਥੇਬੰਦੀਆਂ ਆ ਉਹ ਲੋਕਾਂ ਦਾ ਜੇ ਆ, ਜੇ ਕਿਸਾਨ ਜਥੇਬੰਦੀਆਂ ਅੱਜ ਜੇ ਜਿਹੜੀ ਪੋਲ ਲਾਈਨ ਜੇ ਪਾਲਿਸੀ ਖਤਮ ਕਰਾਈ ਆ, ਉਹ ਕਿਸਾਨ ਜਥੇਬੰਦੀਆਂ ਨੇ ਕਰਾਈ ਆ। ਅੱਜ ਜੇ ਬਿੱਲਾਂ ਦੇ ਪੈਸੇ ਫਸੇ ਖੜੇ ਆ, ਉਹ ਕਿਸਾਨ ਜਥੇਬੰਦੀਆਂ ਕਰਾਉਣੀਆਂ, ਉਹਦਾ ਲੋਕਾਂ ਦੀ ਸੋਚ ਆ, ਇਹਨੇ ਕੀ ਕਰਨਾ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਮੈਂ ਇਹ ਕਹਿੰਦਾ ਵੀ ਤੁਹਾਡੇ ਜਿਹੜੇ ਉਹ ਭਰਾਤੀ ਜਥੇਬੰਦੀਆਂ ਆ, ਜਿਹਨੇ ਇਲੈਕਸ਼ਨ ਲੜੀ ਆ, ਉਹ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਉਹ ਹਾਰ ਗਏ। ਇਹਦਾ ਮੈਨੂੰ ਦੱਸੋ ਤੁਸੀਂ।
ਉਹ ਭਾਜੀ ਜਿਹੜੇ ਖੜੇ ਸੀ ਉਹਨਾਂ
ਉਹ
ਤੁਸੀਂ ਨਾ ਬੋਲੋ, ਤੁਹਾਡੀ ਵਾਰੀ ਬਾਅਦ ਚ ਲਾਣੇ ਆ।
ਨੂੰ ਸਵਾਲ ਕਰੋ ਜੀ, ਜਿਹੜੇ ਖੜੇ ਸੀ ਉਹਨਾਂ ਨੂੰ ਸਵਾਲ ਕਰੋ। ਅਸੀਂ ਖੜੇ ਨਹੀਂ ਹੋਏ ਉਹਨਾਂ ਨੂੰ ਪਤਾ।
ਹਾਂ
ਸਾਡੀ ਕੋਈ ਯੂਨੀਅਨ ਦਾ ਬੰਦਾ ਨਹੀਂ ਖੜਾ।
ਇੱਕ ਮਿੰਟ ਜੀ, ਮੈਂ ਹੈਗਾ ਕਾਦੀਆਂ ਜਥੇ ਪ੍ਰਧਾਨ।
ਜੀ,
ਜਿਹੜੀ ਸਾਡੇ ਜੇ ਕਾਦੀਆਂ ਜਥੇ ਪ੍ਰਧਾਨ ਖੜਾ ਹੋਇਆ ਤਾਂ ਮੈਨੂੰ ਕਰੋ, ਉਹ ਰਾਜੇਵਾਲ ਜਥੇਬੰਦੀ ਉਹਨੂੰ ਕਰੋ ਤੁਸੀਂ ਸਵਾਲ, ਉਹ ਕਿਉਂ ਨਹੀਂ ਵੋਟਾਂ ਪਈਆਂ?
ਠੀਕ ਆ। ਹਾਂਜੀ ਪ੍ਰਧਾਨ ਜੀ, ਇੱਕ ਮਿੰਟ ਮੈਂ ਲਾ ਲਾ।
ਕੋਈ ਗੱਲ, ਆਓ ਕਰੋ ਸਵਾਲ।
ਹਾਂਜੀ, ਭਰਾਤਰੀ ਜਥੇਬੰਦੀਆਂ ਨੇ ਇਲੈਕਸ਼ਨ ਲੜੀ ਆ, ਲੋਕਾਂ ਨੇ ਉਹਨਾਂ ਨੂੰ ਹਰਾਤਾ, ਕੀ ਕਾਰਨ ਹੈ? ਇੱਥੇ ਰੱਖਿਓ ਗੱਲ ਬਸ
ਦੇਖੋ, ਅਸੀਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਵੀ ਸਾਨੂੰ ਇਲੈਕਸ਼ਨ ਦੇ ਵਿੱਚ ਨਹੀਂ ਜਾਣਾ ਚਾਹੀਦਾ, ਵੀ ਸਾਨੂੰ ਮਤਲਬ ਲੋਕਾਂ ਦੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਬਣਾ ਕੇ ਸਰਕਾਰ ਤੇ ਦਬਾਅ ਪਾ ਕੇ ਮਸਲੇ ਹੱਲ ਕਰਾਉਣੇ ਚਾਹੀਦੇ ਆ।
ਜੀ।
ਉਹਨਾਂ ਨੂੰ ਕੋਈ ਜਥੇਬੰਦੀਆਂ ਨੂੰ ਭੁਲੇਖਾ ਸੀ, ਉਹਨਾਂ ਦਾ ਨਿਕਲ ਗਿਆ। ਹੁਣ ਜੇ ਸੰਯੁਕਤ ਮੋਰਚੇ ਦੇ ਵਿੱਚ ਉਹਨਾਂ ਜਥੇਬੰਦੀਆਂ ਨੂੰ ਲਿਆ, ਉਹਨਾਂ ਸਾਰੀਆਂ ਤੋਂ ਲਿਖ ਕੇ ਲਿਆ ਕਿ ਕੋਈ ਵੀ ਜਥੇਬੰਦੀ ਜਿਹੜੀ ਆ ਸੰਯੁਕਤ ਮੋਰਚੇ ਦੇ ਵਿੱਚ ਇਲੈਕਸ਼ਨ ਨਹੀਂ ਲੜੂਗੀ। ਇਸ ਕਰਕੇ ਆ ਜਿਹੜਾ ਬਾਕੀ ਤੁਹਾਡਾ ਸਵਾਲ ਆ, ਜਿਹੜੇ ਕਹਿੰਦੇ 1.5 ਸਾਲ ਹੋ ਗਏ ਕੰਮ ਚੱਲਦੇ ਨੂੰ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ 15 ਜੁਲਾਈ ਨੂੰ ਡੀਸੀ ਜਲੰਧਰ ਨੂੰ ਮੰਗ ਪੱਤਰ ਦੇ ਕੇ ਆਏ ਆ। ਆਹ ਹੀ ਬੰਨਾਂ ਦੇ ਉੱਤੇ ਆ ਬਈਆਂ ਦੇ ਜਿਹੜੀ ਸਫਾਈ ਲਈ, ਡਰੇਨਾਂ ਦੀ ਸਫਾਈ ਲਈ, ਕੋਈ ਸਫਾਈ ਨਹੀਂ ਕਿਤੇ ਹੋਈ। ਅੱਜ ਤੁਸੀਂ ਬੇਈ ਦਾ ਹਾਲ ਦੇਖ ਲਓ, ਅੱਜ ਤੁਸੀਂ ਆਹ ਹਾਲ ਦੇਖ ਲਓ। ਜਿਹੜੇ ਕਹਿੰਦੇ ਵੀ 1.5 ਸਾਲ ਤੋਂ ਕੰਮ ਚੱਲ ਰਿਹਾ, ਬਹੁਤ 5 ਕਰੋੜ ਰੁਪਈਆ ਲੱਗ ਗਿਆ। ਆਹ ਸੰਗੋਵਾਲੀਆ ਸਾਥੀ ਸਾਰੇ ਬੈਠੇ ਆ।
ਮੇਰਾ ਸਵਾਲ ਲੈ ਲਓ ਤੁਸੀਂ, ਮੇਰਾ ਸਵਾਲ ਲੈ ਲਓ ਵੀ ਤੁਸੀਂ ਜ਼ਮੀਨਾਂ ਛਡਾਉਂਦੇ ਆ, ਅੱਗੇ ਵੀ ਛਡਾਈਆਂ, ਹੁਣ ਵੀ ਛਡਾਈਆਂ, ਲੋਕ ਤੁਹਾਡੇ ਨਾਲ ਫੇਰ ਵੀ ਤੁਹਾਡੇ ਨਾਲ ਕਿਸਾਨ ਵੀ ਨਹੀਂ ਵੱਡੇ ਖੜਦੇ, ਇਹਦੇ ਬਾਰੇ ਕਹੋ।
ਸਾਡੇ ਨਾਲ ਜਿਹੜੇ ਕਿਸਾਨ ਖੜੇ, ਅੱਜ ਵੀ ਖੜੇ ਸੰਯੁਕਤ ਮੋਰਚੇ ਨਾਲ।
ਡੇਢ ਦੋ ਖੱਤਿਆਂ 'ਚ ਖੜਦੇ ਆ
ਜੇ ਸਰਕਾਰ ਦੀ ਵਿਰੋਧੀ ਧਿਰ ਆ, ਸੰਯੁਕਤ ਕਿਸਾਨ ਮੋਰਚਾ ਆ।
ਜੀ।
ਜੇ ਅੱਜ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹ ਸਰਕਾਰ ਤੇ ਬੀਬੀ ਬੋਲੀ ਨਹੀਂ ਉਹਦੇ ਹੱਕ ਦੇ ਵਿੱਚ, ਇਹ ਸਗਾ ਜ਼ਮੀਨ ਖੋਹਣ ਵਾਲੇ ਪਾਸੇ ਜਾਂਦੀ ਸੀ, ਇਹ ਜਾ ਕੇ ਉੱਥੇ ਮੇਰੀ ਗੱਲ ਸੁਣ ਲਓ ਨਾ,
ਮੇਰਾ ਸੰਧੂ ਸਾਹਿਬ ਸਵਾਲ ਇਹ ਆ, ਉਹਦੇ ਵੀ ਛੱਡੋ, ਉਧਰ ਨੂੰ ਜਾਣ ਨੂੰ ਇੱਕ ਮਿੰਟ
ਉਹੀ ਜਵਾਬ ਆ ਜੀ, ਉਹੀ ਜਵਾਬ ਆ, ਉਹੀ ਸਰਕਾਰ ਨੂੰ ਜਵਾਬ ਆ ਵੀ ਲੈਂਡ ਪੂਲਿੰਗ ਪਾਲਿਸੀ ਜੇ ਰੱਦ ਕਰਾਈ ਆ ਕਿਸਾਨ ਜਥੇਬੰਦੀਆਂ ਨੇ।
ਇੱਕ ਮਿੰਟ ਘੁਮਾਉਣੇ ਆ।
ਕਿਸਾਨ
ਮੈਂ ਨਹੀਂ ਨਹੀਂ
ਇਹ ਪੱਖਵਾਦ ਵਾਲੀ ਗੱਲ ਹੋ ਗਈ ਹੈ ਜੀ, ਪੱਖਵਾਦ ਵਾਲੀ। ਕੋਈ ਨਹੀਂ, ਕਰ ਦਿਓ ਸਵਾਲ, ਕਰ ਦਿਓ, ਕਰ ਦਿਓ, ਕੋਈ ਗੱਲ ਨਹੀਂ,
ਮੈਂ ਤੇਰਾ ਵੀ ਬੰਦਾ ਆ, ਮੈਂ ਤੇਰਾ ਵੀ ਬੰਦਾ ਆ।
ਕਰ ਦਿਓ, ਕਰ ਦਿਓ, ਕਰ ਦਿਓ ਸਵਾਲ, ਹਰ ਸਵਾਲ ਦਾ ਜਵਾਬ ਦੇਵਾਂਗੇ। ਇਹ ਸਰਕਾਰ ਦੇ ਬੰਦੇ ਆ, ਸਰਕਾਰ ਦਾ ਜਵਾਬ ਦੇਵਾਂਗੇ। ਇੱਕ ਮਿੰਟ, ਇੱਕ ਮਿੰਟ ਜੀ।
ਤੁਸੀਂ ਸਤਲੁਜ ਦਰਿਆ ਬੰਨ ਦੀ ਨੋਜ ਦਾ ਜਿਹੜਾ ਜਾਇਜ਼ਾ ਲੈਣ ਆਏ ਹੋ, ਕੀ ਕਹਿਣਾ ਚਾਹੁੰਦੇ ਆ?
ਹੈ ਤਾਂ ਅਸੀਂ ਇਸ ਵੇਲੇ ਸਾਰਾ ਪੰਜਾਬੀ ਜਿਹੜਾ ਇਸ ਕੁਦਰਤੀ ਕਰੋਪੀ ਦਾ ਸ਼ਿਕਾਰ ਆ।
ਜੀ।
ਪਰ ਦੂਸਰੀ ਗੱਲ ਇਹ ਵੀ ਆ ਕਿ ਪੰਜਾਬ ਜਿਹੜਾ ਨਾ, ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ ਤੇ ਚੜ੍ਹਦੀ ਕਲਾ ਵਾਲੇ ਲੋਕ ਨੇ ਔਰ ਬੜੇ ਹਿੰਮਤ ਦੇ ਨਾਲ, ਹੌਸਲੇ ਦੇ ਨਾਲ ਸਾਰੇ ਹੀ ਜਿਹੜੇ ਆ ਪੰਜਾਬ ਦਾ ਕੱਲਾ ਕੱਲਾ ਜੀ ਲੱਗਿਆ ਹੋਇਆ।
ਜੀ। ਜੀ।
ਇੱਥੇ ਬੰਨ੍ਹ ਤੇ ਮੈਂ ਪਰਸੋਂ ਵੀ ਆਈ ਸੀ, ਕੱਲ ਇੱਥੇ ਪਹੁੰਚ ਨਹੀਂ ਹੋ ਪਾ ਰਹੀ ਕਿਉਂਕਿ ਪੂਰੇ ਆਪਣੇ ਹਲਕੇ ਦੇ ਵਿੱਚ ਤਕਰੀਬਨ 60 ਕੁ ਦੇ ਕਰੀਬ ਪਿੰਡ ਜਿਹੜੇ ਆ ਉਹ ਜਿਹੜੀ ਚਿੱਟੀ ਵੇਈ ਆ ਉਹਦੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ ਹੋਏ ਆ। ਮੇਰਾ ਉਧਰ ਪੂਰਾ ਦਿਨ ਕੱਲ ਨਿਕਲ ਗਿਆ ਸੀ। ਅੱਜ ਸਵੇਰ ਤੋਂ ਭਾਰੀ ਬਾਰਿਸ਼ ਵੀ ਪੈ ਰਹੀ ਆ, ਪਰ ਇੱਥੇ ਬੰਨ੍ਹ ਦਾ ਕਾਫੀ ਨੁਕਸਾਨ, ਜਿਹੜਾ ਨੋਚ ਦਾ ਨੁਕਸਾਨ ਹੋ ਗਿਆ।
ਜੀ।
ਬੰਨ੍ਹ ਤਾਂ ਪਿਛਲੇ 2 ਸਾਲ ਤੋਂ ਲਗਾਤਾਰ ਬੰਨ੍ਹ ਤੇ ਮਿੱਟੀ ਪੈ ਰਹੀ ਆ, ਅੰਦਰਲੇ ਪਾਸੇ ਲਗਾਤਾਰ ਪੱਥਰ ਲੱਗਿਆ ਹੋਇਆ, ਉਹਦੇ 'ਚ ਕੋਈ ਸਾਨੂੰ ਦਿੱਕਤ ਨਹੀਂ ਆਈ।
ਜੀ।
ਪਰ ਜਿਹੜੀ ਨੋਚ, ਇੱਕ ਕੱਚੀ ਨੋਚ ਸੀਗੀ, ਉਹਦੇ ਅੱਗੇ ਪੱਕੀ ਨੋਚ ਵੀ ਸੀ, ਉਹ ਸਾਰਾ ਕੁਝ ਰੁੜ ਗਿਆ।
ਜੀ।
ਹੁਣ ਜਿਹੜੀ ਮਿੱਟੀ ਦੀ ਜਿੰਨੀ ਕੁ ਨੋਚ ਬਚੀ ਆ, ਉਦੋਂ ਸੰਘਰਸ਼ ਪੂਰਾ ਚੱਲ ਰਿਹਾ, ਲੱਗੇ ਹੋਏ ਆ ਔਰ ਪਰਮਾਤਮਾ ਮਿਹਰ ਕਰੇ ਅਸੀਂ ਕਾਮਯਾਬ ਹੋ ਜਾਵਾਂਗੇ। ਔਰ ਜਿੰਨੇ ਮੁੰਡੇ ਸਾਰੇ ਏਰੀਏ ਦੇ ਲੱਗੇ ਹੋਏ ਆ, ਸਾਰੇ ਡਰੇਨੇਜ ਡਿਪਾਰਟਮੈਂਟ ਇੱਥੇ ਆ, ਸਾਰੇ ਮਹਿਕਮੇ ਇੱਥੇ ਆ ਔਰ ਬੜੇ ਜ਼ੋਰ ਸ਼ੋਰ ਦੇ ਨਾਲ, ਬੜੀ ਹਿੰਮਤ ਦੇ ਨਾਲ ਲੱਗੇ ਹੋਏ ਆ। ਪਰਮਾਤਮਾ ਮਿਹਰ ਕਰੂਗਾ, ਅਸੀਂ ਕਾਮਯਾਬ ਹੋਵਾਂਗੇ ਔਰ ਠੀਕ ਠਾਕ ਜਿਹੜੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਰਹਿਣਗੇ।
ਪਿਛਲੇ ਇੱਕ ਸਾਲ ਤੋਂ ਜਿਹੜਾ ਕੰਮ ਹੋਇਆ ਉਹਦੇ ਤੇ ਤੁਹਾਡੀ ਤਸੱਲੀ ਆ?
ਹਾਂ, ਬਿਲਕੁਲ ਤਸੱਲੀ ਆ ਜੀ। ਜੇ ਨਾ ਤਸੱਲੀ ਹੁੰਦੀ ਤਾਂ ਬੰਨ ਹੁਣ ਤੱਕ ਟੁੱਟ ਜਾਣਾ ਸੀ। ਜਿੰਨਾ ਪਾਣੀ ਤੁਹਾਨੂੰ ਪਿੱਛੇ ਇੱਥੇ ਦੇ ਜ਼ਿਮੀਂਦਾਰ ਜਿਹੜੇ ਉਹ ਤੁਹਾਨੂੰ ਦੱਸਣਗੇ, ਜਿਹੜੇ ਇੱਥੇ ਦੇ ਬਸ਼ਿੰਦੇ ਆ, ਮੈਂ ਬਾਹਰਲਿਆਂ ਦੀ ਗੱਲ ਨਹੀਂ ਕਰਦੀ ਕਿ ਕਿਤੋਂ ਵੀ ਆ ਕੇ ਕੋਈ ਕਮੈਂਟ ਕਰਨ ਲੱਗ ਜਾਏ ਤਾਂ ਮੇਰੇ ਲਈ ਉਹ ਮੈਟਰ ਨਹੀਂ ਕਰਦਾ। ਜਿਹੜੇ ਇੱਥੇ ਆਸੇ-ਪਾਸੇ ਦੇ ਪਿੰਡਾਂ ਦੇ ਬਸ਼ਿੰਦੇ ਨੇ, ਜਿਹੜੇ ਇੱਥੇ ਦੇ ਜ਼ਿਮੀਂਦਾਰ ਆ, ਉਹਨਾਂ ਦੀ ਪੂਰੀ ਤਸੱਲੀ ਆ ਪਿਛਲੇ ਸਾਲ ਜਿਹੜੇ ਸਾਲ ਦੇ ਵਿੱਚ ਹੋਏ ਹੋਏ ਕੰਮਾਂ ਕਾਰਾਂ ਦੀ। ਇਹ ਵਾਲੀ ਨੋਚ ਅਸੀਂ ਕੱਲ ਪਰਸੋਂ ਹੀ ਪਲੈਨਿੰਗ ਕਰਦੇ ਸੀ ਇਹਨੂੰ ਦੁਬਾਰਾ ਤੋਂ ਮਤਲਬ ਰੀਕਨਸਟਰਕਟ ਕਰਨ ਦੀ, ਜਿਹੜੀ ਟੁੱਟੀ ਆ। ਔਰ ਕੋਈ ਗੱਲ ਨਹੀਂ, ਇਹ ਸਮਾਂ ਵੀ ਨਿਕਲ ਜਾਣਾ ਜਿਹੜਾ ਚੱਲ ਰਿਹਾ। ਔਰ ਸਰਕਾਰ ਵੱਲੋਂ ਪੂਰੀ ਹਰ ਤਰ੍ਹਾਂ ਦੀ ਮਦਦ ਜਿਹੜੀ ਉਹ ਮਿਲ ਰਹੀ ਆ। ਬੰਨ੍ਹ ਦੇ ਉੱਤੇ ਅਸੀਂ ਪਹਿਲਾਂ ਹੀ ਜਿਹੜੀ ਤਿਆਰੀ ਕੀਤੀ ਹੋਈ ਸੀ, ਤਕਰੀਬਨ 4-5 ਹਜ਼ਾਰ ਬੋਰਾ ਜਿਹੜਾ ਉਹ ਸੈਂਡ ਦਾ ਭਰਿਆ ਪਿਆ, ਉਹੀ ਬੰਨ ਜਿਹੜਾ ਅਸੀਂ ਹੁਣ ਬਕਾਇਦਾ ਇੱਥੇ ਕੋਸ਼ਿਸ਼ ਕਰ ਰਹੇ ਹਾਂ। ਦਰਖਤ ਕੱਟ ਕੱਟ ਕੇ ਸੁੱਟਣੇ ਪੈ ਰਹੇ ਕਿਉਂਕਿ ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿ ਵੱਡੇ ਵੱਡੇ ਦਰਖਤ ਵੀ ਜਿਹੜੇ ਪਾਣੀ ਰੋੜ ਕੇ ਲੈ ਕੇ ਜਾ ਰਿਹਾ। ਪਰ ਹਿੰਮਤ ਅੱਗੇ ਕਹਿੰਦੇ ਹੁੰਦੇ ਆ ਕਿ ਸਾਰਾ ਕੁਝ ਜਿਹੜਾ ਹੋ ਜਾਂਦਾ, ਔਰ ਸਾਡੇ ਇਹਨਾਂ ਸਾਰੇ ਲੋਕਾਂ ਦੀ, ਸਾਰੇ ਭਾਈਚਾਰੇ ਮਿਲ ਕੇ ਜਿਹੜਾ ਕੰਮ ਕਰ ਰਹੇ, ਉਸ ਹਿੰਮਤ ਅੱਗੇ ਇਹ ਜਿਹੜਾ ਸਾਰਾ ਕੁਝ ਕਾਮਯਾਬ ਹੋ ਜਾਂਦਾ ਹੁੰਦਾ ਔਰ ਅਸੀਂ ਕਾਮਯਾਬ ਵੀ ਆ ਔਰ ਅਸੀਂ ਸੇਫ ਆ। ਔਰ ਮੈਂ ਸਾਰੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੀ, ਕੋਈ ਪੈਨਿਕ ਨਾ ਕਰੇ, ਕਿਸੇ ਕਿਸਮ ਦਾ ਫਿਕਰ ਨਾ ਕਰੋ, ਸਭ ਠੀਕ ਹੈ। ਔਰ ਬੰਨ ਵੀ ਜਿਹੜਾ ਉਹ ਬਿਲਕੁਲ ਸੇਫ ਹੈ, ਕਿਤੇ ਕਿਸੇ ਕਿਸਮ ਦੀ ਕੋਈ ਕਮੀ ਕਮਜ਼ੋਰੀ ਨਹੀਂ ਹੈ। ਸਿਰਫ ਇੱਕ ਨੋਚ ਹਿੱਲੀ ਹੈ ਜਿਹਦੇ ਉੱਤੇ ਸਾਰਾ ਪ੍ਰਸ਼ਾਸਨ ਤੇ ਸਾਰੀ ਜਿਹੜੀ ਹੈ ਸੁਰੱਖਿਆ ਸਾਰੀ ਨੋਚ ਦੇ ਉੱਤੇ ਲੱਗੀ ਹੋਈ ਹੈ।
ਵਿਰੋਧੀਆਂ ਨੂੰ ਕੁਦਰਤ ਨੇ ਮੌਕਾ ਦਿੱਤਾ ਆ,
ਹਾਂ, ਬਿਲਕੁਲ ਜੀ।
ਇਹਦੇ ਬਾਰੇ ਤੁਹਾਡਾ ਕੀ ਖਿਆਲ ਆ?
ਜੇ ਇਹ ਮੌਕਾ ਪ੍ਰਸਤੀ ਦੀ ਸਿਆਸਤ ਨਾ ਹੁੰਦੀ ਤੇ ਫਿਰ ਪੰਜਾਬ ਦਾ ਰੁੱਖ ਢੰਗ ਵੀ ਕੁਝ ਹੋਰ ਹੁੰਦਾ। ਇੱਕ ਮਿੰਟ ਜੀ, ਰੁੱਖ ਢੰਗ ਵੀ ਕੁਝ ਹੋਰ ਹੁੰਦਾ।
ਗੱਲ ਕਰਨੀ ਸੀ। ਇੱਕ ਮਿੰਟ,
ਵਿਰੋਧੀਆਂ ਨੂੰ।
ਬਿਲਕੁਲ, ਇਹ ਅੱਜ 2 ਦਸੰਬਰ ਦਾ ਲਗਭਗ ਤਕਰੀਬਨ 2:30 ਵਜੇ ਤੋਂ ਟਾਈਮ ਥੋੜਾ ਅੱਗੇ ਹੋ ਚੁੱਕਾ ਆ ਤੇ ਸਾਡੇ ਨੌਜਵਾਨ ਜਿਹੜੇ ਨੇ ਲਾਗੇ ਲਾਗੇ ਪਿੰਡਾਂ ਦੇ ਸਾਰਿਆਂ ਦੇ, ਉਹ ਸਵੇਰੇ 5 ਵਜੇ ਦੇ ਲੱਗੇ ਹੋਏ ਨੇ, ਕਿਉਂਕਿ ਇਸ ਤੋਂ ਪਿੱਛੇ ਇੱਕ ਨਾ ਦਰਿਆ ਨੂੰ ਡਾਫ ਲਾਉਣ ਦੀ ਜਿਹੜੀ ਤਾਕਤ ਹੁੰਦੀ, ਉਹਨੂੰ ਰੋਕਣ ਲਈ ਇੱਕ ਨੋਚ ਲੱਗੀ, ਸਟੱਡ ਲੱਗਾ ਹੁੰਦਾ ਗਾ। ਤਕਰੀਬਨ ਉਹ ਟੋਟਾ ਜਿਹੜਾ ਆ 100 ਕੁ ਮੀਟਰ ਦਾ ਤਾਂ ਹੁਣ ਪਾਣੀ ਖਿੱਚ ਕੇ ਲੈ ਗਿਆ ਹੈ। ਪਰ ਜਿੰਨਾ ਚਿਰ ਉਹ ਸਾਡਾ ਹਜੇ 150 ਮੀਟਰ ਦਾ ਟੋਟਾ ਬਚਦਾ, ਉਹਨੂੰ ਬਚਾਉਣ ਦਾ ਯਤਨ ਸਵੇਰ ਦੇ ਨੌਜਵਾਨ ਕੁਝ ਦਰਖਤ ਵੱਢ ਕੇ ਸੱਟ ਰਹੇ ਨੇ, ਕੁਝ ਬੋਰੇ ਭਰ ਕੇ ਮਿੱਟੀ ਲਾ ਰਹੇ ਨੇ ਤੇ ਪ੍ਰਸ਼ਾਸਨ ਪੂਰਾ ਜਿਹੜਾ ਇੱਥੇ ਇਸ ਵੇਲੇ ਸਤਰਕ ਆ ਲੱਗਾ ਹੋਇਆ। ਐਸਡੀਐਮ ਫਿਲੌਰ, ਨਾਇਬ ਤਹਿਸੀਲਦਾਰ ਨੂਰਮਹਿਲ, ਬੀਬੀ ਇੰਦਰਜੀਤ ਕੌਰ ਮਾਨ ਹੁਣੇ ਹੋ ਕੇ ਗਏ ਨੇ। ਸਾਰਾ ਪ੍ਰਸ਼ਾਸਨ ਜਿਹੜਾ ਇਸ ਵੇਲੇ ਤੇ ਨਾਲ ਨੌਜਵਾਨਾਂ ਦੀ ਵੱਡੀ ਸ਼ਕਤੀ ਆ। ਪ੍ਰਸ਼ਾਸਨ ਤਾਂ ਸਿਰਫ ਇੱਕ ਚੀਜ਼ਾਂ ਮੁਹੱਈਆ ਕਰਾ ਸਕਦਾ, ਜੀਸੀਬੀ ਮੁਹੱਈਆ ਕਰਾ ਸਕਦਾ ਜਾਂ ਹੋਰ ਪੋਕਲੈਨ ਮੁਹੱਈਆ ਕਰਾ ਸਕਦਾ। ਨੌਜਵਾਨਾਂ ਦੀ ਸ਼ਕਤੀ ਜਿਹੜੀ ਆ ਉਹ ਸਵੇਰ ਦੀ ਲੱਗੀ ਹੋਈ ਆ। ਹਾਲਾਤ ਹਜੇ ਕੰਟਰੋਲ ਵਿੱਚ ਨੇ ਕਿ ਸਵੇਰੇ ਇੱਕ ਅਫਵਾਹ ਫੈਲ ਗਈ ਸੀ ਲਈ ਜੀ ਬੰਨ੍ਹ ਟੁੱਟ ਗਿਆ, ਉਹ ਬੰਨ੍ਹ ਨਹੀਂ ਸੀ, ਇੱਕ ਉਹ ਸਟੱਡ ਆ, ਨੋਚ ਜਿਹਨੂੰ ਕਹਿੰਦੇ, ਉਹ ਟੁੱਟੀ ਸੀਗੀ, ਪਰ ਥੋੜੀ ਹਜੇ ਬਚੀ ਹੋਈ, ਉਹਨੂੰ ਬਚਾਉਣ ਦਾ ਯਤਨ ਹੋ ਰਿਹਾ ਆ। ਤੇ ਹਜੇ ਤੱਕ ਫਿਕਰ ਕਰਨ ਵਾਲੀ ਗੱਲ ਨਹੀਂ ਕੋਈ। ਜੇ ਇੰਨਾ ਕੁ ਵੀ ਪਾਣੀ ਚੱਲਦਾ ਰਹੇ ਤਾਂ ਮੇਰਾ ਖਿਆਲ 1-2 ਦਿਨ ਦੇ ਵਿੱਚ ਪਾਣੀ ਅੱਗੇ ਗੁਜ਼ਰ ਜਾਊਗਾ ਤਾਂ ਬਚਾਅ ਹੋ ਜਾਣਾ। ਹਾਂ, ਜੇਕਰ ਕੋਈ ਪਿੱਛੋਂ ਪਾਣੀ ਹੋਰ ਇਸ ਤੋਂ ਵੱਡੇ ਪੱਧਰ ਤੇ ਛੱਡਿਆ ਜਾਂਦਾ, ਫਿਰ ਆਉਣ ਵਾਲਾ ਜਿਹੜਾ ਸਾਡਾ ਇੱਥੋਂ ਲੈ ਕੇ ਕੋਈ 60-70 ਪਿੰਡ ਨੇ, ਮੌਸਾ ਮੀਆਂਵਾਲ ਤੋਂ ਲੈ ਕੇ ਤਲਵਣ ਤੱਕ ਅੱਗੇ ਤੱਕ, ਉਹ ਸਾਰੇ ਪ੍ਰਭਾਵਿਤ ਹੋਣਗੇ। ਤੇ ਅਸੀਂ ਅਰਦਾਸ ਕਰਦੇ ਮਾਲਕ ਅੱਗੇ ਕਿ ਇਹ ਇਦਾਂ ਦਾ ਜਿਹੜਾ ਕੁਦਰਤੀ ਕਰੋਪੀ ਆ ਉਹ ਮਿਹਰ ਹੀ ਰੱਖਣ ਕਿ ਗਾਂਹ ਇਸ ਤੋਂ ਅੱਗੇ ਹੋਰ ਪਾਣੀ ਨਾ ਆਵੇ।
ਜੇਕਰ ਪ੍ਰਧਾਨ ਜੀ, ਅੱਗੇ ਪਾਣੀ ਵੱਧਦਾ ਹੈ, ਸਾਡੇ ਵੱਲੋਂ ਕਿਹੋ ਜਿਹੇ ਪੁਖਤਾ ਪ੍ਰਬੰਧ ਨੇ?
ਪ੍ਰਬੰਧ ਦੇਖੋ ਜੀ, ਸਭ ਤੋਂ ਵੱਡੀ ਤੇ ਸਾਡੀ ਨੌਜਵਾਨੀ ਆ ਜਿਹੜੀ ਸਵੇਰ ਤੋਂ ਸ਼ਾਮ ਤਾਈਂ ਲੱਗੀ ਹੋਈ ਆ। ਤੇ ਉਸ ਤੋਂ ਬਾਅਦ ਸਾਡਾ ਇੱਕ ਸਹਾਇਤਾ ਸੈਂਟਰ ਪਿੰਡ ਪੁਆਧੜਾ ਦੇ ਵਿੱਚ ਬਣਾਇਆ ਗਿਆ ਕਿ ਜੇਕਰ ਕੋਈ ਜ਼ਿਆਦਾ ਵੱਡੀ ਆਫਤ ਆਉਂਦੀ ਆ ਤੇ ਲੋਕਾਂ ਨੂੰ ਉੱਥੇ ਠਹਿਰਾਉਣ ਲਈ, ਲੋਕਾਂ ਦਾ ਉੱਥੇ ਰਹਿਣ ਸਹਿਣ ਦਾ ਪ੍ਰਬੰਧ ਕਰਨ ਲਈ ਪਿੰਡ ਪੁਆਧੜਾ ਵਿੱਚ ਇੱਕ ਸੈਂਟਰ ਬਣਿਆ ਹੋਇਆ। ਤੇ ਅਸੀਂ ਕੋਸ਼ਿਸ਼ ਕਰਾਂਗੇ, ਨਗਰ ਵੱਡਾ ਜਿੱਦਾਂ ਬਿਲਗਾ ਪੈਂਦਾ, ਉੱਥੇ ਹਰ ਸਹੂਲਤ ਹੈਗੀ ਆ, ਸਾਡੇ ਕੋਲ ਉੱਥੇ ਵੀ ਕੋਈ ਕਮਿਊਨਿਟੀ ਹਾਲ ਹੈਗੇ ਨੇ। ਤੇ ਜੇਕਰ ਸਾਨੂੰ ਇਹ ਦਰਿਆ ਦੀ ਮਾਰ ਜਾਂ ਹੜ੍ਹ ਦੀ ਮਾਰ ਦੇ ਵਿੱਚ ਕੁਝ ਲੋਕ ਆ ਜਾਂਦੇ ਨੇ, ਜੇ ਬੰਨ੍ਹ ਟੁੱਟ ਜਾਂਦਾ ਆ, ਤਾਂ ਅਸੀਂ ਜਿਹੜੇ ਵੱਡੇ ਨਗਰ ਆ, ਮੌ ਸਾਹਿਬ ਆ, ਬਿਲਗਾ ਆ, ਤਲਵਣ ਆ, ਪੁਆਧੜਾ, ਇਹਨਾਂ ਵਿੱਚ ਲੋਕਾਂ ਨੂੰ ਠਹਿਰਾਉਣ ਦਾ, ਲੋਕਾਂ ਦੇ ਰਹਿਣ ਦਾ ਪ੍ਰਬੰਧ ਉੱਥੇ ਕਰਨ ਦਾ ਸਰਕਾਰ ਨੇ ਪ੍ਰਬੰਧ ਕੀਤਾ ਹੋਇਆ।
ਕਾਫੀ ਲੋਕਾਂ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ ਕਿ ਪੁਖਤਾ ਪ੍ਰਬੰਧ ਪਹਿਲਾਂ ਤੋਂ ਕਿਉਂ ਨਹੀਂ ਕੀਤੇ ਗਏ?
ਲਗਭਗ 3 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਇਹ ਅੱਜ ਸਵਾਲ ਬੰਦੇ ਉਹੀ ਚੁੱਕ ਰਹੇ ਨੇ ਜਿਨ੍ਹਾਂ ਨੇ ਜਥੇਬੰਦੀਆਂ ਦੇ ਨਾਂ ਤੇ ਲੁੱਟ-ਲੁੱਟ ਕੇ ਲੋਕਾਂ ਨੂੰ ਖਾ ਲਿਆ। ਤੇ ਅੱਜ ਉਹ ਪਿਛਲੇ 3 ਸਾਲ 'ਚ ਉਹ ਆਪ ਨਹੀਂ ਵੜੇ ਇੱਥੇ ਕਿਤੇ। ਸਿਰਫ ਅੱਜ ਉਹਨਾਂ ਨੂੰ ਪਤਾ ਸੀ ਵੀ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਨੇ ਇੱਥੇ ਆਉਣਾ ਆ, ਤੇ ਸਿਰਫ ਉਹਨਾਂ ਦੇ ਨਾਲ ਸਵਾਲ ਜਵਾਬ ਕਰਕੇ ਸਿਰਫ ਇੱਕ ਮਾਹੌਲ ਕ੍ਰੀਏਟ ਇਦਾਂ ਦਾ ਕਰਨਾ ਕਿ ਅਸੀਂ ਵੀ ਮੀਡੀਆ ਦੇ ਵਿੱਚ ਆ ਜਾਈਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਅਸੀਂ ਆਏ। ਮੈਂ ਦਾਅਵੇ ਨਾਲ ਕਹਿੰਦਾ ਆ ਕਿ ਜਿਹੜੇ ਇਹ ਜਥੇਬੰਦੀਆਂ ਦੇ ਲੀਡਰ ਬਣੇ ਫਿਰਦੇ ਨੇ, ਇਹਨਾਂ ਨੇ ਅੱਜ ਤੱਕ ਕਿਸੇ ਇੱਕ ਵਾਰੀ ਵੀ ਇੱਥੇ ਗੇੜਾ ਮਾਰਿਆ ਹੋਵੇ? ਸਿਰਫ ਇਹ ਲੋਕ ਸਿਆਸਤ ਕਰਨ ਆਉਂਦੇ ਨੇ। ਸਿਆਸਤ ਕਰਕੇ ਇਹਨਾਂ ਨੂੰ ਦੇਖਿਆ ਹੁੰਦਾ ਆ ਵੀ ਮੀਡੀਆ ਆਇਆ ਆ, ਹੁਣ ਅਸੀਂ ਵੀ ਮੀਡੀਆ ਦੇ ਵਿੱਚ ਕਿਸੇ ਤਰ੍ਹਾਂ ਛਾਉਣਾ ਆ। ਜੇਕਰ ਐਮਐਲਏ ਨੂੰ ਸਵਾਲ ਕਰਾਂਗੇ ਤੇ ਸਾਡਾ ਮੁੱਲ ਬਣ ਜਾਊਗਾ, ਵਜਨ ਬਣ ਜਾਊਗਾ। ਲੋਕ ਇਹਨਾਂ ਨੂੰ ਜਾਣ ਚੁੱਕੇ ਨੇ। ਦੇਖੋ, ਜਿਹੜੇ ਸੁਹਿਰਦ ਜਥੇਬੰਦੀਆਂ ਨੇ, ਉਹ ਉਹਨਾਂ ਦੀ ਲੋਕ ਅੱਜ ਵੀ ਕਦਰ ਕਰਦੇ ਨੇ। ਲੋਕ ਇਹਨਾਂ ਦੇ ਨਾਲ ਖੜੇ ਵੀ ਹੋਏ ਆ, ਜਿਹਦਾ ਨਤੀਜਾ ਨਿਕਲਿਆ ਕਿ ਦਿੱਲੀ ਤੱਕ ਲੋਕਾਂ ਨੇ ਸਾਥ ਦਿੱਤਾ ਤਾਂ ਅੰਦੋਲਨ ਜਿੱਤਿਆ ਗਿਆ। ਪਰ ਜਿਹੜੀ ਅੱਜ ਇਹ ਲੀਡਰਾਂ ਨੇ ਨਾ ਇਸ ਨੂੰ ਮਤਲਬ ਇੱਕ ਸਿਆਸਤ ਨੂੰ ਅੱਗੇ ਕਰਨ ਲਈ ਜਾਂ ਇਹਨੂੰ ਬਿਜ਼ਨਸ ਬਣਾ ਲਿਆ ਆ, ਇਸੇ ਕਰਕੇ ਲੋਕ ਹੁਣ ਇਸ ਵੇਲੇ ਨਿਰਾਸ਼ ਹੋ ਰਹੇ ਨੇ। ਇਹ ਲੋਕ ਚੰਗੇ ਨੇ, ਕੁਝ ਲੀਡਰ ਨੇ ਜਿਹੜੇ ਵਿੱਚ ਇਦਾਂ ਦੇ, ਉਹ ਜਿਹੜੇ ਲੋਕ ਲੀਡਰ ਨੇ ਉਹ ਜੋ ਆਪਣਾ ਨਾਂ ਇਦਾਂ ਦੀਆਂ ਆਪਦਾ ਦੇ ਵਿੱਚ ਚਮਕਾਉਣਾ ਚਾਹੁੰਦੇ ਆ, ਉਹਨਾਂ ਨੂੰ ਇਸ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋ ਕੇ ਲੋਕਾਂ ਨਾਲ ਖੜਨ ਦੀ, ਲੜਨ ਦੀ ਲੋੜ ਆ, ਤਾਂ ਕਿ ਅਸੀਂ ਇਸ ਮੁਸੀਬਤ ਦੇ ਵਿੱਚੋਂ ਨਿਕਲ ਜਾਈਏ।
ਦਰਿਆ ਦੇ ਨਾਲ ਲੱਗਦੇ ਪ੍ਰਧਾਨ ਜੀ ਪਿੰਡਾਂ ਦੇ ਲੋਕਾਂ ਨੂੰ ਕੀ ਕਰਦੇ ਹੋ?
ਬਸ ਇਹੀ ਹੈ ਜੀ, ਇੱਕ ਤਾਂ ਜਿਸ ਹਿਸਾਬ ਨਾਲ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਨੇ ਰਾਤੀ ਸੰਦੇਸ਼ ਦਿੱਤਾ ਸੀਗਾ ਵੀ ਪਿੱਛੋਂ ਜਿੰਨੀ, ਕਿਉਂਕਿ ਸਭ ਨਾਲੋਂ ਵੱਡਾ ਸਾਡੇ ਕੋਲ ਪੁਖਤਾ ਜਾਣਕਾਰੀ ਦਾ ਸੋਰਸ ਡਿਪਟੀ ਕਮਿਸ਼ਨਰ ਜਲੰਧਰ ਦੀ ਆਵਾਜ਼ ਆ। ਉਹਨਾਂ ਨੇ ਰਾਤੀ ਕਿਹਾ ਸੀਗਾ ਵੀ ਜਿਹੜੇ ਦਰਿਆ ਦੇ ਏਰੀਏ ਦੇ ਅੰਦਰ ਬਹੁਤ ਸਾਰੇ ਲੋਕਾਂ ਦੀ ਰਿਹਾਇਸ਼ ਬਣੀ ਹੋਈ ਆ, ਤੇ ਜਾਂ ਲਾ ਲਓ ਵੀ ਜਿੱਥੋਂ ਕੁ ਆਪਾਂ ਫਿਲੌਰ ਦਾ ਏਰੀਆ ਕੜਿਆਣਾ ਵਗੈਰਾ ਤੋਂ ਸ਼ੁਰੂ ਹੋ ਜਾਂਦਾ ਪਿੱਛੋਂ ਰਾਹੋਂ ਤੋਂ ਉਰੇ ਆਣ ਕੇ, ਵੀ ਜਿਨ੍ਹਾਂ ਲੋਕਾਂ ਦੀ ਰਿਹਾਇਸ਼ ਵਿੱਚ ਆ, ਉਹ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ, ਉੱਚੇ ਥਾਵਾਂ ਤੇ ਆ ਜਾਣਾ ਚਾਹੀਦਾ। ਤੇ ਹਜੇ ਤੱਕ ਜਿਹੜਾ ਬਚਾਅ ਆ, ਉਹ ਬਚਾਅ ਮੈਂ ਕਹਿੰਦਾ ਮਾਲਕ ਦੀ ਕਿਰਪਾ ਆ। ਜੇ ਹੋਰ ਪਾਣੀ ਲੈਵਲ ਵੱਧਦਾ ਆ, ਫਿਰ ਵੱਡੇ ਨੁਕਸਾਨ ਹੋ ਸਕਦੇ ਆ। ਜਿੱਥੋਂ ਕਿ ਸਾਡੀ ਫਿਲੌਰ ਤਹਿਸੀਲ ਸ਼ੁਰੂ ਹੁੰਦੀ ਆ ਤਾਂ ਇੱਧਰ ਜਾ ਕੇ ਮਹਿਤਪੁਰ ਤੋਂ ਅੱਗੇ ਤੱਕ ਪਿੰਡਾਂ ਦੇ ਵਿੱਚ ਜਿਹੜਾ ਆ, ਇਹ ਸਾਰਾ ਸਾਡਾ ਇਹ ਏਰੀਆ ਜਿਹੜਾ ਆ, ਇਹ ਹੜ੍ਹਾਂ ਦੀ ਮਾਰ ਦੇ ਹੇਠ ਆ ਸਕਦਾ। ਪਰ ਅਸੀਂ ਅਰਦਾਸ ਕਰਦੇ ਮਾਲਕ ਅੱਗੇ ਕਿ ਜਿਵੇਂ ਇਹ ਥੋੜਾ ਸ਼ਾਮ ਤੱਕ ਜੇ ਘਟ ਜਾਂਦਾ ਤਾਂ ਫਿਰ ਸਾਡੇ ਬਚਾਅ ਨੇ। ਹੁਣ ਜਿੱਥੇ ਆਪਾਂ ਖੜੇ ਆ, ਜਦੋਂ ਸਵੇਰੇ ਅਸੀਂ ਇੱਥੇ 7 ਵਜੇ ਆਏ ਸੀਗੇ ਤੇ ਲਗਭਗ ਇੱਥੋਂ ਘੱਟੋ ਘੱਟ 2 ਫੁੱਟ ਪਾਣੀ ਥੱਲੇ ਸੀਗਾ। ਹੁਣ ਜਿਹੜਾ ਪਾਣੀ ਦਾ ਪ੍ਰੈਸ਼ਰ ਵੀ ਵਧਿਆ ਆ ਤੇ ਪਾਣੀ ਦਾ ਲੈਵਲ ਵੀ ਉੱਚਾ ਹੋਇਆ, ਪਾਣੀ ਦਾ ਤੇਜ਼ੀ ਵੱਧ ਗਈ ਆ, ਜਿਹਦੇ ਨਾਲ ਇਹ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਣ ਦੇ ਖਾਸੇ ਨੇ। ਤੁਸੀਂ ਸਾਹਮਣੇ ਕੈਮਰਾ ਮਾਰ ਕੇ ਦੇਖੋ, ਇਹ ਲੁਧਿਆਣਾ ਵਾਲੀ ਸਾਈਡ ਦਿਸ ਰਹੀ ਆ। ਤਾਂ ਜਿਹੜੇ ਲੋਕ ਮੰਨਦੇ ਨੇ ਕਿ ਇਹ ਜਿਹੜਾ ਪਾਪੂਲਰ ਲੱਗਾ ਹੋਇਆ ਆ, ਇਹ ਪਾਪੂਲਰ ਇੱਥੇ ਜਿਹੜਾ 40-50 ਖੇਤਾਂ ਦੇ ਵਿੱਚ ਲੱਗਾ ਹੋਇਆ, ਜੇ ਇਹ ਨਾ ਲੱਗਾ ਹੁੰਦਾ ਤਾਂ ਪਾਣੀ ਦਾ ਪ੍ਰੈਸ਼ਰ ਜਾਂ ਪਾਣੀ ਦਾ ਬਹਾਅ ਸਿੱਧਾ ਹੋਣਾ ਸੀ, ਇਹ ਸੰਗੋਵਾਲ ਵਾਲੀ ਸਾਈਡ ਨੂੰ ਧੱਕ ਨਹੀਂ ਸੀ ਲੱਗਣੀ। ਪਰ ਅਸੀਂ ਵੀ ਮੰਗ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਇਦਾਂ ਦਾ ਕਾਨੂੰਨ ਬਣਾਵੇ, ਜੇਕਰ ਕਿਸੇ ਦੀ ਇਹ ਕਿਸੇ ਨਿੱਜੀ ਮਾਲਕੀ ਆ ਜਾਂ ਲੋਕਾਂ ਦੇ ਇੱਥੇ ਕੋਈ ਕਬਜ਼ੇ ਨੇ, ਤੇ ਇਦਾਂ ਦੀ ਫਸਲ ਹੀ ਬੀਜੀ ਜਾਵੇ ਜਿਹੜੀ ਆਉਣ ਵਾਲੇ ਸਮੇਂ 'ਚ ਹੜ੍ਹਾਂ ਦੇ ਨਾਲ ਬੰਨਾਂ ਨੂੰ ਜਾਂ ਲੋਕਾਂ ਨੂੰ ਪ੍ਰਭਾਵਿਤ ਨਾ ਕਰ ਸਕੇ। ਇੱਦਾਂ ਦੀਆਂ ਜਿਹੜੀਆਂ ਫਸਲਾਂ ਨੇ, ਪਾਪੂਲਰ ਵਰਗੀਆਂ, ਸਫੈਦੇ ਵਰਗੀਆਂ, ਉਹ ਇੱਥੇ ਨਾ ਲਾਈਆਂ ਜਾਣ, ਕਿਉਂਕਿ 88 ਤੋਂ ਬਾਅਦ ਜਿਹੜਾ ਤਕੜਾ ਇਸ ਵੇਲੇ ਇਹ ਹੜ੍ਹ ਦਾ ਹੱਲਾ ਆ, ਉਹ ਪਹਿਲੀ ਵਾਰੀ ਹੋਇਆ। ਉਸ ਤੋਂ ਬਾਅਦ 2023 'ਚ ਵੀ ਥੋੜ੍ਹਾ ਆਇਆ ਸੀਗਾ, ਪਰ ਉਦੋਂ ਇੰਨੀ ਮਾਰ ਨਹੀਂ ਸੀ ਪਈ ਜਿੰਨੀ ਇਸ ਵਾਰੀ ਪੈਣ ਦੇ ਅਸਾਰ ਦਿਸ ਰਹੇ ਨੇ। ਤੇ ਇਹ ਕਾਨੂੰਨ ਬਣਨਾ ਚਾਹੀਦਾ ਆ ਕਿ ਇਹ ਜਿਹੜੀ ਇੱਦਾਂ ਦੀ ਫਸਲ ਆ ਜਿਹੜੀ ਪਾਣੀ ਨੂੰ ਰੋਕ ਸਕਦੀ ਆ, ਉਹ ਵਿੱਚ ਦਰਿਆ ਦੇ ਨਹੀਂ ਹੋਣੀ ਚਾਹੀਦੀ।
ਕਈ ਪਿੰਡਾਂ ਦੇ ਲੋਕ ਪ੍ਰਧਾਨ ਜੀ ਸਵੇਰ ਤੋਂ ਸਹਿਮੇ ਹੋਏ ਨੇ, ਜਿਵੇਂ ਖਬਰਾਂ ਚੱਲ ਰਹੀਆਂ ਕਿ ਬੰਨ ਟੁੱਟ ਗਿਆ, ਕਿਹੋ ਜਿਹੀ ਕਿੰਨੀ ਕੁ ਸੱਚਾਈ ਹੈ?
ਨਹੀਂ ਨਹੀਂ ਜੀ, ਇਹ ਅਫਵਾਹ ਆ ਬਿਲਕੁਲ। 5 ਵਜੇ ਦੇ ਸਾਡੇ ਨੌਜਵਾਨ ਇੱਥੇ ਲੱਗੇ ਨੇ, ਨਗਰ ਪੰਚਾਇਤ ਬਿਲਗਾ ਦੀ JCB ਆ, ਸਾਰੇ ਮੇਰੇ ਨਾਲ ਕੌਂਸਲਰ, ਸਾਡੇ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਜੀ ਆ, ਸਾਡੇ ਨਾਲ ਕੌਂਸਲਰ ਬਲਰਾਜ ਕੌਰ ਆ, ਭੈਣ ਬਲਵੀਰ ਕੌਰ ਆ, ਸਾਡੇ ਨਾਲ ਹਰਪ੍ਰੀਤ ਪਿੰਕੀ ਜੀ। ਅਸੀਂ ਸਾਰੇ ਸਵੇਰ ਦੇ ਲਗਭਗ ਅਸੀਂ ਇੱਕ ਵਾਰੀ ਵਿੱਚੋਂ ਗਏ ਸੀਗੇ, ਤਾਂ ਅਸੀਂ ਫਿਰ ਉਸੇ ਵੇਲੇ MLA ਸਾਹਿਬ ਦੇ ਨਾਲ ਵਾਪਸ ਆ ਗਏ ਤੇ ਸਵੇਰ ਦੇ ਤੱਕ 7 ਵਜੇ ਦੇ ਅਸੀਂ ਇੱਥੇ ਆ। ਕੋਈ ਅਫਵਾਹ ਨਹੀਂ, ਸਿਰਫ ਜਿਹੜਾ ਇੱਕ ਸਟੱਡ ਬਣਿਆ ਸੀ, ਜਿਹੜੀ ਨੋਚ ਕਹਿੰਦੇ ਆ, ਉਹ ਤਕਰੀਬਨ 100-150 ਮੀਟਰ ਦੀ ਜਿਹੜੀ ਹੈਗੀ ਆ, ਉਹ ਜ਼ਰੂਰ ਕਰਕੇ ਵਿੱਚ ਡਿੱਗੀ ਆ, ਪਰ ਬੰਨ੍ਹ ਹਜੇ ਤੱਕ ਸੁਰੱਖਿਅਤ ਆ ਤੇ ਅਸੀਂ ਆਸ ਕਰਦੇ ਹਾਂ ਕਿ ਜੇ ਪਾਣੀ ਦਾ ਲੈਵਲ ਘਟ ਜਾਵੇ ਤੇ ਸਾਡਾ ਬੰਨ੍ਹ ਬਚ ਸਕਦਾ। ਹਜੇ ਤੱਕ ਅਫਵਾਹਾਂ ਨੇ, ਕਿਸੇ ਨੂੰ ਡਰਨ ਦੀ ਲੋੜ ਨਹੀਂ ਹੈਗੀ। ਜਦੋਂ ਇੱਥੋਂ ਬੰਨ੍ਹ ਟੁੱਟਣਾ ਆ ਤੇ ਫਿਰ ਆਲਰੇਡੀ ਪ੍ਰਸ਼ਾਸਨ ਜਿਹੜਾ ਆ ਉਹ ਲੋਕਾਂ ਨੂੰ ਅਲਰਟ ਵੀ ਕਰੂਗਾ, ਦੱਸੂਗਾ।
ਸਹਿਯੋਗ ਕਰ ਰਹੀ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਡਾ ਜਿਹੜਾ ਉਹ ਪੂਰਾ ਪੈਣਾ। ਇਸ ਕਰਕੇ ਇੱਥੇ ਮੈਂ ਕਿਸੇ ਕਿਸਮ ਦੀ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੀ।
ਠੀਕ ਹੈ ਜੀ।
ਧੰਨਵਾਦ ਜੀ। ਹਾਂਜੀ ਬਾਬਾ ਜੀ ਸਰ।
ਜੀ ਦੇਖੋ, ਬਹੁਤ ਤੁਹਾਡਾ ਨਹੀਂ, ਮੇਰੀ ਬੇਨਤੀ,
ਇੱਕ ਮੈਂ ਤੁਹਾਨੂੰ ਬੇਨਤੀ ਕਰਦਾ। ਮੈਂ ਪਹਿਲਾਂ ਕਰ ਲਵਾਂ, ਮੈਂ ਪਹਿਲਾਂ ਕਰ ਲਵਾਂ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ੍ਹ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ੍ਹ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ। ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ।
ਨਹੀਂ, ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਅੱਗੇ ਬੰਦੇ ਸੀ।
ਜੀ, ਜੀ।
ਮੈਂ ਤੇ ਜ਼ਿਲ੍ਹਾ ਪ੍ਰਧਾਨ ਜਲੰਧਰ ਜੋ ਸਰਪੰਚ ਪਿੰਡ ਭਾਰਤ ਸਿੰਘ।
ਜੀ, ਜੀ, ਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ। ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੀਆਂ ਸਰਕਾਰਾਂ 'ਚ ਵੀ ਹੁੰਦਾ। ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਹੈ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਹੈ। ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰਦੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ।
ਪੱਥਰ ਲੱਗਾ ਆ ਮਹਾਰਾਜ, ਪੱਥਰ ਲੱਗਾ ਕਿੱਥੇ ਆ? ਜੇ ਆਹ ਪੱਥਰ ਲੱਗਾ ਹੁੰਦਾ ਤੇ ਇੱਥੇ ਆਹ ਹਾਲ ਹੁੰਦੇ? 50 ਫੁੱਟ ਹਨਾ ਗਾਂਹ ਚਲ ਗਈ ਆ। ਅਸੀਂ ਇਸ ਗੱਲ ਨੂੰ ਮੁਨਕਰਦੇ ਨਹੀਂਗੇ ਕਿ ਸਰਕਾਰ ਦੇ ਬੰਦੇ ਜੇ ਇੱਥੇ SDM ਖੜਾ, BDO ਖੜਾ, ਸਾਰੇ ਖੜੇ ਆ, ਪਰ ਸਰਕਾਰੀ ਤੰਤਰ ਜਿਹੜਾ ਇੱਥੇ ਸੇਵਾ ਦਾ ਕਰ ਰਿਹਾ, ਸਾਰੇ ਆਮ ਬੰਦੇ ਹਨਾ।
ਕਰ ਰਹੇ, ਠੀਕ ਆ।
ਇਹ ਗੱਲ ਇਹ ਆ, ਗੱਲ ਹੋਰ ਕੋਈ ਨਹੀਂ। ਜਾਂ ਤਾਂ ਪਹਿਲੋਂ ਆ ਕੇ ਇੱਥੇ ਪੱਥਰ ਲੱਗਾ ਹੁੰਦਾ, ਕੱਲ੍ਹ ਦਾ ਹੁਣ ਲੱਗਾ ਇਹ। ਆਹ ਬਜ਼ੁਰਗ ਦੇਖੋ, ਸਾਰੀ ਦਿਹਾੜੀ ਕੱਲ੍ਹ ਦਾ ਲੱਗਾ, ਇਹ ਰਾਤ ਦਾ ਖੜਾ ਇੱਥੇ। ਇਹ ਬੰਦਾ ਰਾਤ ਦਾ ਇੱਥੇ ਖੜਾ ਹੈ।
ਸਾਨੂੰ ਇੱਕੋ ਬੇਲਦਾਰ ਸਾਡੇ ਕੋਲ ਆ। ਮੈਂ ਮੌਜੂਦਾ ਪਿੰਡ ਦਾ ਨੰਬਰਦਾਰ ਆ।
ਜਿੰਨੀ ਕੁ ਸਾਡੇ ਹੋਈ ਹੈਲਪ ਅਸੀਂ ਕੀਤੀ ਸਾਰੀ ਰਾਤ ਅਸੀਂ।
ਪਿਛਲੇ ਦਿਨਾਂ 'ਚ ਇੱਥੇ ਕੰਮ ਚੱਲਿਆ?
ਖਾਣਾ ਨਹੀਂ ਖਾਧਾ।
ਸਰਕਾਰ ਵੱਲੋਂ ਪਿਛਲੇ ਦਿਨਾਂ ਤੋਂ ਕੰਮ ਚੱਲਿਆ ਕੋਈ?
ਕੋਈ ਨਹੀਂ ਕੰਮ ਚੱਲਿਆ।
ਠੀਕ ਆ, ਸਹੀ ਆ। ਦੇਖੋ, ਗੱਲ ਇਦਾਂ ਆ, ਇੱਕ ਮਿੰਟ, ਮੇਰਾ ਇਹਦਾ ਕਲੰਪ ਡਿੱਗ ਪਿਆ।
ਤਾਂ ਇਹਨਾਂ ਦੀਆਂ ਜਾ ਕੇ ਹੜ੍ਹ ਵਾਲੇ ਏਰੀਆ ਦੇ ਵਿੱਚ ਸਾਹਮਣੇ ਆ ਰਹੀਆਂ। ਮੈਂ ਫੇਰ ਕਰੂੰਗੀ, ਮੈਂ ਬਾਰ-ਬਾਰ ਕਹਿ ਰਹੀ ਕਿ ਇਹ ਲਾਸ਼ਾਂ ਤੇ ਨੱਚਣ ਵਾਲੇ ਲੋਕ ਨੇ। ਇਹਨਾਂ ਨੂੰ ਕਿਸੇ ਆਮ ਲੋਕਾਂ ਦੀ ਜ਼ਿੰਦਗੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਕੋਈ ਮਤਲਬ ਨਹੀਂ ਹੈਗੇ। ਆਪਣੇ ਜੌਂਗਿਆਂ ਚ ਆਉਂਦੇ ਆ, ਇੱਕ ਦੂਜੇ ਨਾਲ ਲੜਦੇ ਆ, ਪਾਣੀ ਦੀ ਸੈਰ ਕਰਦੇ ਆ, ਕਰਕੇ ਨਿਕਲ ਜਾਂਦੇ ਆ। ਇਹਨਾਂ ਦਾ ਇੰਨਾ ਕੰਮ।
ਇਸ ਵੇਲੇ ਇਹਨਾਂ ਦਾ ਵਿਰੋਧੀਆਂ ਦਾ ਕੋਈ ਕੰਮ 'ਚ ਸਹਿਯੋਗ ਵੀ ਆ ਤੁਹਾਨੂੰ?
ਮੈਂ ਤਾਂ ਸੰਗਤ ਦੇ ਰੂਪ ਦੇ ਵਿੱਚ
ਰੋਕਦੇ ਸੀਗੇ ਜੀ, ਰੋਕਦੇ ਸੀ। ਰੋਕਿਆ ਸੀ ਮੈਡਮ ਆਈ ਸੀ।
ਬਾਅਦ ਪਰਮਿਸ਼ਨ ਕੋਈ ਨਹੀਂ ਰੋਕੂਗਾ, ਠੀਕ ਹੈ।
ਨਹੀਂ, ਦੁਬਾਰਾ ਨਹੀਂ ਫਿਰ ਰੋਕਿਆ ਜੀ।
ਕੋਈ ਤੁਹਾਨੂੰ ਇੰਨਾ ਕੁ ਜਿੰਨਾ ਪਰਲੇ ਪਾਸੇ ਵਾਲੇ ਵੱਢ ਵੱਢ ਕੇ ਸੁੱਟ ਲਓ, ਠੀਕ ਹੈ। ਮੋਟੇ ਸਫੀਦਿਆਂ ਨਾਲ ਹੀ ਆਪਣੀ ਗੱਲ ਬਣਨੀ ਹੈ।
ਹਾਂਜੀ, ਹਾਂਜੀ।
ਜਰਾ ਕੁ 5-5 ਫੁੱਟ ਛੱਡ ਲਓ, ਉਹ ਤੋਂ ਸਿੱਧਾ ਘੁੰਮ ਕੇ ਇੱਧਰ ਪਾਉਂਦਾ। ਪਰਲੇ ਪਾਸੇ ਕੋਈ ਨਾ ਵੱਢੋ, ਪਰਲੇ ਪਾਸੇ ਵੱਢਿਓ। ਜਿੰਨੇ ਮੋਟੇ ਇੰਨਾ ਵੀ ਆਪਾਂ ਬਚਾ ਦਈਏ ਤਾਂ ਕੁਛ ਨਹੀਂ ਵਿਗੜਦਾ।
ਠੀਕ ਹੈ ਜੀ।
ਕਰ ਲਓ ਤੁਸੀਂ, ਕੋਈ ਰੋਕ ਟੋਕ ਹੋਵੇ ਮੈਨੂੰ ਫੋਨ ਕਰੋ।
ਠੀਕ ਹੈ ਜੀ।
ਗੱਡੀ ਦੇ ਵਿੱਚ ਪਾਣੀ ਦੀਆਂ ਪੇਟੀਆਂ ਉਹਨਾਂ ਨੇ ਇੱਥੇ ਰੱਖ ਦਿਓ, ਪਾਣੀ ਪੂਣੀ ਨਾਲ ਦੀ ਨਾਲ ਪੀਣ। ਜ਼ੋਰ ਦਾ ਕੰਮ ਹੈ ਇਹਨਾਂ ਦਾ। ਲੰਗਰ ਪਾਣੀ ਆ ਰਿਹਾ ਇਸ ਮੌਕੇ ਤੇ ਕਿ ਨਹੀਂ?
ਲੱਗੇ ਉਰੇ, ਉਰੇ। ਚਾਹ ਪਾਣੀ। ਪਾਛੇ, ਪਾਛੇ ਆ, ਪਰਾਂ ਆਓ, ਪਰਾਂ।
ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ? ਨਹੀਂ, ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਉਹ ਵੀ ਅੱਜ ਹੀ ਸਵਾਲ ਕਰ ਰਹੇ, ਕੱਲ੍ਹ ਦੇਖ ਲੈਂਦਾ।
ਇੱਥੇ ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20-20 ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਹਾਂ, ਮੈਨੂੰ ਇਹਨਾਂ ਦਾ
ਕਾਲ ਕਰੋ
ਜੀ, ਪਿੰਡ ਵਾਲਿਆਂ ਨੂੰ ਤਾਂ ਪਤਾ ਹੀ ਆ ਵੀ ਹਫ਼ਤਾ ਹੋ ਗਿਆ ਇੱਥੇ ਗੇੜੇ ਕੱਢਦੇ ਨੂੰ ਆਪਾਂ ਨੂੰ।
ਘੱਟੋ ਘੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ।
ਜੀ, ਜੀ। ਸਾਨੂੰ ਇਦਾਂ ਦੇ ਐਮਐਲਏ ਮਿਲ ਨਹੀਂ ਸਕਦੇ।
ਹੁਣ ਤਾਂ ਇਕਜੁੱਟ ਹੋ ਕੇ ਤਾਂ ਇਹ।
ਪਾਣੀ ਬਿਲਕੁਲ ਲਾਗੇ ਆ ਚੁੱਕਾ। ਸਤਲੁਜ ਦਰਿਆ ਦਾ ਪਾਣੀ ਬਿਲਕੁਲ ਲਾਗੇ ਆ ਚੁੱਕਾ। ਮੈਡਮ ਇੱਥੇ ਖੜੇ ਆਪਣੇ ਮੌਕੇ ਤੇ ਮੌਜੂਦ ਆ। ਬਹੁਤ ਚੰਗੇ ਸਾਡੇ ਸਤਿਕਾਰਯੋਗ ਮੈਡਮ ਸਾਨੂੰ ਐਮਐਲਏ ਸਾਹਿਬ ਮਿਲੇ ਆ, ਪਰ ਲੋਕੀ ਫੇਰ ਵੀ ਆਪਣੀਆਂ ਰਾਜਨੀਤੀਆਂ ਵਿੱਚ ਫਸੇ ਹੋਏ ਆ।
ਇਹਨਾਂ ਦਾ ਨਾਮ ਲਿਆਓ, ਲਿਆਓ, ਇਹਨਾਂ ਨੂੰ ਵਾਪਸ ਕੱਢੋ ਇੱਧਰ ਸਾਰਿਆਂ ਨੂੰ, ਕੰਮ ਕਰਨ ਦੇ ਬੰਦੇ ਨੂੰ। ਇੱਥੇ ਦੇ ਮੁੱਖ ਜ਼ਿਮੀਂਦਾਰ ਕਹਿੰਦੇ ਕਿ ਪਿਛਲੇ 26 ਸਾਲ ਤੋਂ ਕਿਸੇ ਸਰਕਾਰ ਨੇ ਇੱਕ ਪੱਥਰ ਨਹੀਂ ਇੱਥੇ ਲਾਇਆ ਔਰ ਪਿਛਲੇ 2 ਸਾਲ ਤੋਂ ਲਗਾਤਾਰ ਪੱਥਰ ਲੱਗ ਰਿਹਾ ਔਰ 5 ਕਰੋੜ ਦਾ ਕੰਮ ਸਰਕਾਰ ਨੇ ਇਸ ਬੰਨ੍ਹ ਦੇ ਉੱਤੇ ਕੀਤਾ ਔਰ ਸਾਰੇ ਅੰਦਰਲੇ ਪਾਸੇ ਸਾਰੇ ਪੱਥਰ ਲਾਇਆ।
ਜੀ,
ਇਹ ਤਮਾਸ਼ਬੀਨ ਜੇ ਇਕੱਠੇ ਹੋ ਕੇ ਆ ਜਾਂਦੇ ਆ।
ਘੰਟਾ ਨਹੀਂ ਕਦੇ ਪਿੰਡ
ਬੰਨ੍ਹ ਦਿਆ ਕਰੋ ਏਦਾਂ।